ਬਹੁਤ ਔਖੇ ਹੈ ਜੀ।
ਕੋਈ ਨਾ, ਰੋ ਨਾ ਮਾਂ।
ਬਹੁਤ ਸਾਨੂੰ ਮਾਰਦਾ ਕੁੱਟਦਾ ਜੀ, ਇਹ ਬਹੁਤ ਗੰਦ ਬੋਲਦਾ।
ਉਹ ਸੁਣ, ਇੱਧਰ ਦੇਖ ਮੇਰੇ ਵੱਲ।
ਮੈਂ ਨਹੀਂ ਬੋਲਣਾ ਤੇਰੇ ਨਾਲ, ਜਿੰਨਾ ਮਰਜ਼ੀ ਧੋਕਾ ਮਾਰੀ ਚੱਲ। ਤੇਰਾ ਮੋਬਾਈਲ ਚਾਰਜ ਆਪਦਾ ਵੀ ਨਹੀਂ ਹੈਗਾ।
ਭਰਾ ਨਹੀਂ ਮੇਰਾ, ਭਰਾ ਨਹੀਂ ਮੇਰਾ।
ਮੈਂ ਗਾਲਾਂ ਕੱਢ ਕੇ ਜਾਊਂਗਾ ਸਾਰੇ ਕੁੱਤਿਆਂ ਨੂੰ।
ਜਰਦਾ ਵੀ ਨਹੀਂ ਲਾਉਂਦਾ ਸੀ ਵੱਡਿਆਂ ਦਾ ਦਾਦੇ ਪੜਦਾ।
ਮੈਂ ਬੀੜੀਆਂ ਪੀਣੀਆਂ ਤੇ ਪੀਣੀਆਂ, ਮੈਂ ਗੋਲ ਲਾਣਾ, ਜਰਦਾ ਵੀ ਲਾਉਣਾ।
ਸਾਡੇ ਰਿਸ਼ਤੇਦਾਰ ਵੀ ਸਾਥ ਛੱਡ ਗਏ।
ਔਰ ਦਾ ਪੰਛੀ ਜਰਦਾ ਮੈਂ ਕਹਿੰਦਾ ਨਹੀਂ ਲੈਣਾ ਤੇ ਨਾ ਮੈਂ ਕਿਸੇ ਨਾਲ ਹੱਦਾਰ।
ਗਰੀਬ ਤੋਂ ਗਰੀਬ ਦਾ ਰਸ਼ਕਾ ਲਾਉਂਦਾ ਤੇ ਡੈਡੀ ਸਾਨੂੰ ਮਾਰ।
ਕੋਈ ਨਾ, ਰੋ ਨਾ ਮਾਂ, ਰੋ ਨਾ ਮਾਂ,
ਬੇਸ਼ੱਕ ਫੜਾਈ ਚੱਲੇ, ਤੂੰ ਕੁੱਤੇ ਦਾ ਵੱਢਿਆ ਹੀ ਆ।
ਖਾ ਲਾ, ਖਾ ਲਾ ਦਵਾਈ ਖਾ ਓਏ,
ਆਪੇ ਫੜ ਲੈ।
ਨਹੀਂ ਖਾਣੀ, ਨਹੀਂ ਖਾਣੀ, ਨਹੀਂ ਖਾਣੀ।
ਐ ਨਹੀਂ ਬੋਲੀ ਜਾਂਦਾ ਵੱਡਿਆਂ ਨੂੰ।
ਹਾਂ ਵੀ ਮੁੰਡਿਆ, ਕਿਵੇਂ ਆ? ਕੀ ਨਾਂ ਤੇਰਾ?
ਗੁਰਪ੍ਰੀਤ।
ਗੁਰਪ੍ਰੀਤ, ਠੀਕ ਆ। ਗੁਰਪ੍ਰੀਤ, ਕਿਹੜੇ ਪਿੰਡੋਂ ਆਇਆ?
ਗੁਰਪ੍ਰੀਤ ਦਾ ਹੈਗਾ ਵਾ ਬਾਹਮਣ ਵਾਲੇ ਛਿੰਦਾ ਹੈਗਾ ਨਾ, ਛਿੰਦਾ ਵਪਾਰੀ।
ਹਾਂ,
ਉਹ ਕੁੜੀ ਭੈਣ ਕੁੜੀ ਦਾ ਨਾਂ ਉਹਦਾ ਨਾਂ ਗੁਰਪ੍ਰੀਤ ਆ।
ਠੀਕ ਹੈ।
ਭੂਆ ਮੰਜੂ ਨਹੀਂ ਚਾਹੀਦੀ ਇੱਥੇ ਮੰਜੂ ਚਾਹੀਦੀ।
ਤੇਰਾ ਪਿੰਡ ਕਿਹੜਾ ਪੁੱਤ?
ਮੈਂ ਕੋਟਕਪੂਰੇ ਰਹਿਣਾ ਜੀ, ਮੈਂ ਜੇਲ੍ਹ ਹੀ ਰਹਿਣਾ ਚਾਹੁੰਦਾ, ਮੈਂ ਨਹੀਂ ਇੱਥੇ ਰਹਿਣਾ ਚਾਹੁੰਦਾ।
ਕੋਟਕਪੂਰੇ, ਠੀਕ ਹੈ। ਹਾਂਜੀ ਮਾਂ, ਤੁਹਾਡਾ ਕੀ ਲੱਗਦਾ?
ਪੁੱਤ
ਬੇਟਾ ਤੁਹਾਡਾ। ਹੋਰ ਕੌਣ ਆ ਨਾਲ?
ਘਰ ਵਾਲੇ ਆ, ਉਹਦੀ ਘਰ ਵਾਲੀ ਆ, ਦੋ ਪੋਤੇ ਛੋਟੇ ਛੋਟੇ।
ਅੱਛਾ, ਇਹਦੇ ਬੱਚੇ ਵੀ ਆ ਦੋ?
ਹੈਗਾ ਜੀ।
ਕੋਈ ਜਵਾਕ ਚੁੱਪ ਨਹੀਂ ਮੇਰੇ, ਕੋਈ ਜਵਾਕ ਚੁੱਪ ਨਹੀਂ ਮੇਰੇ।
ਆ ਰੇ ਦਾ ਪੁੱਤ, ਉਰੇ ਆਇਓ ਬੱਚਿਓ। ਆ ਰੇ ਦਾ ਪੁੱਤ, ਤੇਰਾ ਮੁੰਡਾ ਕਿੰਨਾ ਸੋਹਣਾ।
ਮੈਂ ਨਹੀਂ ਰੱਖਣਾ ਕੁੱਤੇ ਦੇ, ਜਿੰਨੀ ਮਰਜ਼ੀ ਵੀਡੀਓ ਬਣਾਈ ਚੱਲੋ, ਤੁਹਾਡੀ ਵੀਡੀਓ ਕਾਮਯਾਬ ਨਹੀਂ ਹੋਊਗੀ।
ਨਾ ਭੰਗ ਪੀਂਦਾ ਸੀ ਇਹ ਜ਼ਿਆਦਾ,
ਜਰਦਾ ਬੀੜੀਆਂ 'ਚ ਵੀ ਪੀਂਦਾ।
ਬੀੜੀਆਂ 'ਚ ਹੀ ਉਹੀ ਭੰਗ,
ਤੁਸੀਂ ਨਸ਼ਾ ਪੱਤਾ ਦੇ ਛੁਡਾਉਣਾ ਤੇ ਮੈਂ ਨਸ਼ਾ ਪੱਤਾ ਨਹੀਂ ਖਾਣ ਦੇਣਾ ਕਿਸੇ ਨੂੰ।
ਭੰਗ ਨਾਲ ਹੀ ਹੋਇਆ ਜੀ ਇਹ ਇਦਾਂ।
ਨਹੀਂ, ਭੰਗ ਨਹੀਂ ਪੀਂਦਾ ਜੀ, ਭੰਗ ਨਹੀਂ।
ਨਹੀਂ ਜੀ,
ਅੱਛਾ, ਫਿਰ ਜਾਂ ਤੁਹਾਡੇ ਪਰਿਵਾਰ 'ਚ ਕਿਸੇ ਨੂੰ ਪਹਿਲਾਂ ਬਿਮਾਰੀ ਹੈਗੀ ਸੀ ਇਹ?
ਮਾਫੀ ਮੰਗੋਗੇ ਤੇ ਤੁਸੀਂ ਸਾਰੇ ਮੇਰੇ ਪੈਰੀ ਹੱਥ ਲਾਓ ਪਹਿਲਾਂ।
ਨਹੀਂ, ਸਾਡੇ ਕਿਸੇ ਨੂੰ
ਨਾਨਕਿਆਂ 'ਚ ਇਹਦੇ 'ਚ ਜਾਂ ਦਾਦਕਿਆਂ 'ਚ ਕਿਸੇ ਨੂੰ ਹੋਵੇ, ਕੋਈ ਪ੍ਰੋਬਲਮ ਨਹੀਂ ਸੀ ਕਿਸੇ ਨੂੰ?
ਨਾ।
ਹੂੰ।
ਇਹ ਤਾਂ ਕਾਰੀਗਰ ਬੰਦਾ ਸੀ, ਪਲਾਈਬੋਰਡ
ਕਾਹਦਾ
ਬੋਰਡ ਦਾ ਕੰਮ ਕਰਦਾ ਜੀ, ਆ ਪਲਾਈਵੁੱਡ ਤੇ ਕੰਮ ਆ।
ਦਾ ਕੰਮ ਕਰਦਾ ਸੀ, ਸ਼ਮਸ਼ਾਨ ਵਾਲਿਆਂ ਦਾ ਜੀ।
ਹੁਣ ਵੀ ਮਸਾਂ ਲਿਆਂਦਾ ਤੇ ਗਲੇ
ਗਲੀ ਵਾਲਿਆਂ ਨੂੰ ਬਹੁਤ ਤੰਗ ਕਰਦਾ ਸਾਨੂੰ,
ਤੂੰ ਮੈਡਮ ਮੰਨਣਾ ਚਾਹੁੰਦੀ ਸਕੂਲ ਦੀ, ਤੇਰੇ ਕੋਲ ਟੀਕੇ ਵੀ ਨਹੀਂ ਲਾਉਂਗਾ
ਇਹ ਬੰਨ ਕੇ ਲਿਆਂਦਾ?
ਵੱਢ ਕੇ ਖਰਾਬ ਕਰਦਾ ਸੀ।
ਉਹਨਾਂ ਨੂੰ ਗਾਲਾਂ ਕੱਢਣ ਲੱਗ ਜਾਂਦਾ ਬਹੁਤ।
ਮੈਂ। ਬਲੂ ਹੱਥ ਨਹੀਂ ਚੱਲਣ ਦੇਣੇ ਤੁਹਾਡੇ।
ਕਦੀ ਕੁਛ ਚੱਕ ਲਿਆਂਦਾ ਬਾਹਰੋਂ, ਕਦੀ ਕੁਛ ਘਰੇ ਸਮਾਨ ਭੰਨ ਤੋੜ, ਕੋਈ ਭਾਂਡਾ ਆਦਾ, ਕੱਪੜੇ ਸਾਰੇ ਸਾੜਤੇ ਆ ਜੀ।
ਤੁਹਾਡੇ ਸਾਰਿਆਂ ਦੇ ਸਾਹਮਣੇ ਮੈਂ ਹੀ ਤੁਰ ਕੇ ਜਾਊਂਗਾ। ਤੁਸੀਂ ਖਬਰਾਂ ਲਾਉਣਾ ਨੱਟ ਤੇ, ਤੇ ਮੈਂ ਨੱਟ ਤੇ ਜਿੰਨਾ
ਆਹ ਕੱਲੇ ਗਲਦੇ ਰਹੇ।
ਕੱਲ ਪੱਖਾ ਤੋੜਤਾ ਜੀ ਇਹਨੇ,
ਮਸ਼ਹੂਰ ਮੈਂ ਹੀ।
ਕੱਲ ਪੱਖਾ ਸੀਗਾ ਗਰਮੀ ਚਾਸ ਤੇ ਬਣਾਉਣ ਨੂੰ ਆਇਆ, ਉਹ ਵੀ ਤੋੜ
ਮਾਰਦਾ ਸਾਨੂੰ। ਆ ਜਵਾਕਾਂ ਨੂੰ ਮੰਜਾ ਥੱਲੇ ਵਾੜ ਦਿੰਦਾ।
ਸਾਡਾ ਤੋਂ
ਕਾਰਡ ਬਣਿਆ ਹੋਇਆ?
ਨਹੀਂ ਜੀ,
ਦਿੱਤਾ ਸਾਨੂੰ।
ਐਂਟਰੀ
ਹਾਂਜੀ, ਉਹ ਬਣੀ ਵੀ ਆ।
ਐਂਟਰੀ ਖੁੱਲੀ ਜੀ।
ਆ ਹੋਇਆ ਟੋਕਨ ਨਾ ਕੋਈ ਹੈਗਾ, ਪਰ ਚੈੱਕਅਪ ਕਰਾਓ। ਕੋਈ ਗੱਲ ਨਹੀਂ, ਆਪਾਂ ਲੈ ਕੇ ਚੱਲੋ ਜੀ ਇਹਨੂੰ, ਉੱਥੇ ਅੰਦਰ ਬਿਠਾਓ, ਅੰਦਰ ਲੈ ਚੱਲੋ। ਆਉਣੇ ਆਉਣੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸੋਨੂੰ ਕੋਟਕਪੂਰੇ ਤੋਂ ਲੈ ਕੇ ਆਏ ਨੇ।
ਜਿਹੜਾ ਦੌਪੇ ਮਾਰ ਮਾਰ ਫੁੱਦੂ ਖੱਚਦਾ, ਇਹਨਾਂ ਨੇ ਰਾਤ ਨੂੰ ਜਾ ਕੇ ਕੁੱਤੇ ਨੇ ਲੱਡੂ ਪੈਗ ਲਾਉਣੇ
ਅੱਜ ਮਾਂ ਰੋਂਦੀ, ਪਿਓ ਰੋਂਦਾ, ਉਹਦੀ ਵਾਈਫ, ਉਹਦੇ ਬੱਚੇ, ਮਹੱਲੇ ਦੇ ਸਾਰੇ ਲੋਕ ਜਿਹੜੇ ਨਾਲ ਆਏ ਨੇ। ਮਤਲਬ ਪਿਛਲੇ 4 ਸਾਲਾਂ ਤੋਂ ਸੋਨੂੰ ਇਸ ਸਮੱਸਿਆ ਤੋਂ ਪਰੇਸ਼ਾਨ ਆ।
ਤੇ ਨਹੀਂ ਦੇਣੀ ਤਾਂ ਨਾ ਦਿਓ, ਮੈਂ ਤਾਂ ਸ਼ਰਮ ਨਹੀਂ ਲੈਣੀ।
ਦਵਾਈਆਂ ਵੀ ਬਥੇਰੀਆਂ ਖਵਾ ਲਈਆਂ, ਬਾਬਿਆਂ ਦੇ ਵੀ ਬਥੇਰਿਆਂ ਦੇ ਮੱਥੇ ਟੇਕ ਲਏ, ਬਥੇਰੀਆਂ ਮੰਨ ਲਓ ਭਾਰ ਲਾ ਕੇ ਵੀ ਦੇਖ ਲਿਆ, ਆਪਣੇ ਵੱਲੋਂ ਜਿੰਨਾ ਕਰ ਸਕਦੇ ਸੀ ਸਭ ਕੁਝ ਕਰਿਆ ਪਰਿਵਾਰ।
ਮੇਰੇ ਢਿੱਡ 'ਚ ਹੀ ਹੈ ਨਹੀਂ, ਭਰਾ ਹੀ ਹੈ ਨਹੀਂ ਮੇਰੇ। ਨਹੀਂ ਪਾਣੀ ਤੋਂ ਭਾਰਦਾ ਕੁੱਤਾ ਹੀ।
ਨਿੱਕੇ ਜੇ ਏਕਮ ਦਾ ਬਾਪ ਸੋਨੂੰ ਆਪਣੇ ਬੱਚੇ ਨੂੰ ਵੀ ਪਹਿਚਾਣ ਨਹੀਂ ਪਾ ਰਿਹਾ, ਤੇ ਬੱਚਾ ਆਪਣੇ ਬਾਪ ਵੱਲ ਦੇਖ ਕੇ ਕੀ ਮਹਿਸੂਸ ਕਰ ਰਿਹਾ, ਕੀ ਸੋਚ ਰਿਹਾ ਹੋਊ, ਕੀ ਉਹਦੇ ਤੇ ਪ੍ਰਭਾਵ ਪੈ ਰਿਹਾ ਹੋਊ, ਇਹ ਆਪਾਂ ਵੀ ਅੰਦਾਜ਼ਾ ਨਹੀਂ ਲਾ ਸਕਦੇ। ਪਰ ਸਾਡੀ ਬੇਨਤੀ ਆ, ਅਰਦਾਸ ਕਰਿਓ, ਕੋਟਕਪੂਰੇ ਸ਼ਹਿਰ ਤੋਂ ਆਇਆ ਇਹ ਸੋਨੂੰ ਇੱਥੋਂ ਠੀਕ ਹੋ ਕੇ ਜਾਵੇ ਘਰ ਨੂੰ।
ਪਹਿਲਾਂ ਦੱਸੋ ਮੇਰੇ ਖਾਸ ਬੱਚੇ ਨੂੰ ਬਹਿੰਦੇ ਮਿਲਦੇ ਚਾਹ ਕੱਪ ਖਾਂਦਾ, ਭੁੱਖਾ ਕਿੱਥੇ ਗਏ?
ਅਰਦਾਸ ਕਰਿਓ ਉਹ ਆਪਣੇ ਬੱਚੇ ਨੂੰ, ਆਪਣੇ ਪਰਿਵਾਰ ਨੂੰ, ਕਿਉਂਕਿ ਉਹਦਾ ਭਰਾ ਵੱਡਾ ਵੀ ਇਸ ਦੁਨੀਆ ਤੋਂ ਚਲਾ ਗਿਆ।
ਤੁਸੀਂ ਦਰਵੇਸ਼ ਬਣਨਾ ਚਾਹੁੰਦੇ ਤੇ ਪਹਿਲਾਂ ਦੱਸਾਂ ਬਿਮਾਰ ਕੀ ਹੈ ਤੇ ਜਿਹੜੇ ਕੁੱਤੇ ਨੇ ਹੱਥ ਧੋਤੇ ਮਗਰ ਮੇਰੇ ਪਿਆਰ
ਜਦੋਂ ਵੱਡੇ ਭਰਾ ਦੀ ਮੌਤ ਹੋਈ ਆ, ਬਸ ਉਦੋਂ ਬਾਅਦ ਹੀ ਸੋਨੂੰ ਅਪਸੈਟ ਹੋ ਗਿਆ। ਉਹਦਾ ਵੀ ਇੱਕ ਬੇਟਾ ਇਹ ਖੜਾ ਕੋਲੇ, ਆਪਣੇ ਵੱਡੇ ਡੈਡੀ ਨੂੰ ਕਹਿੰਦਾ ਮੇਰਾ ਵੱਡਾ ਡੈਡੀ ਹੈ।
ਬੇਸ਼ੱਕ ਦੀ ਮੇਰੇ ਬੰਨੀ
ਮੁੰਡੇ ਨੂੰ ਮੈਂ ਪੁੱਛਿਆ, ਦੇਖ ਰਿਹਾ ਖੜਾ ਵੀ ਮੇਰੇ ਵੱਡੇ ਡੈਡੀ ਨੂੰ ਕੀ ਗੱਲ ਹੋ ਗਈ। ਹੁਣ ਪਰਿਵਾਰ ਦੇ ਵਿੱਚ ਇਹੀ ਇੱਕ ਹੈਗਾ ਜਿਹਦੇ ਤੋਂ ਉਮੀਦ ਆ। ਬਜ਼ੁਰਗ ਵੀ ਰਿਕਸ਼ਾ ਚਲਾ ਕੇ ਆਪਣੇ ਪੋਤੇ ਪਾਲ ਰਿਹਾ, ਸੋਨੂੰ ਵੀ ਠੀਕ ਹੋ ਕੇ ਆਪਣੇ ਪਰਿਵਾਰ ਦੀ ਸੇਵਾ ਸੰਭਾਲ ਕਰ ਸਕੇ। ਅਰਦਾਸ ਕਰਿਓ ਸਾਰੇ ਜਣੇ।
ਜੈ ਕਾਲੀ ਕਲਕੱਤੇ ਵਾਲੀ।
ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ, ਸੋਨੂੰ ਠੀਕ ਹੋ ਕੇ ਆਪਣੀ ਜ਼ਿੰਮੇਵਾਰੀ ਨਿਭਾ ਸਕੇ। Waheguru ਜੀ ਕਾ ਖਾਲਸਾ, waheguru ਜੀ।
ਜਿੰਨਾ ਮਰਜ਼ੀ ਪੱਗਾਂ ਬੰਨੀ ਚੱਲੋ
ਲੈ ਸੋਨੂੰ ਵੀਰੇ ਦਵਾਈ ਖਾ ਲਾ, ਭਰਾ
ਨਾ ਨਾ, ਬੇਸ਼ੱਕ ਫੜਾਈ ਚੱਲੇ, ਬੇਸ਼ੱਕ ਫੜਾਈ ਚੱਲੇ, ਤੂੰ ਕੁੱਤੇ ਦਾ ਵੱਡਾ ਹੀ ਆ।
ਖਾ ਲਾ, ਖਾ ਲਾ ਦਵਾਈ ਖਾ ਓਏ,
ਆਪੇ ਫੜ ਲੈ।
ਨਹੀਂ ਖਾਣੀ, ਨਹੀਂ ਖਾਣੀ, ਨਹੀਂ ਖਾਣੀ।
ਐ ਨਹੀਂ ਬੋਲੀ ਜਾਂਦਾ ਵੱਡਿਆਂ ਨੂੰ।
ਸੋਨੂੰ ਭਰਾ ਨਹੀਂ ਮੇਰਾ ਯਾਰ ਤੂੰ।
ਐਂ ਕਰਦਾ ਜੀ, ਲਓ ਜੀ, ਐਂ ਕਰਦਾ ਜੀ, ਘਰੇ ਵੀ ਐਂ ਕਰਦਾ।
ਕੋਈ ਨਾ ਫਿਰ ਇੰਜੈਕਸ਼ਨ ਲਵਾ ਦਿੰਦੇ ਕੋਈ ਆਪਣੇ ਕਹਤਾ ਇੰਜੈਕਸ਼ਨ ਮੰਗਾ ਲਓ।